ਅੰਧਿਆਰੈ, ਦੇਵਨਹਾਰ ਨਾ ਜਾਣੈ, ਜੀਉ ਪਿੰਡ ਸਾਜ ਜਿਨ ਦੀਆ, ਬਲ ਆਪਣੋ ਕਰ ਮਾਨੈ। ਜਿਸ ਵਾਹਿਗੁਰੂ ਜੀ ਨੇ ਇਸ ਨੂੰ ਆ ਜਿੰਦ ਜਾਨ, ਸਵਾਸ, ਪ੍ਰਾਣ ਦਿੱਤੇ ਨੇ, ਇਹ ਸੋਹਣਾ ਸਰੀਰ ਸਾਜ ਸਵਾਰ ਕੇ ਇਸ ਨੂੰ ਦਿੱਤਾ ਹੈ, ਇਹਦੇ ਵਿੱਚ ਇਹ ਆਪਣੀ ਲਿਆਕਤਤਾ ਸਮਝਦਾ ਹੈ, ਇਹ ਆਪਣੀ ਕਾਬਲੀਅਤ ਸਮਝਦਾ ਹੈ ਤੇ ਦੇਵਨਹਾਰ ਨਾ ਜਾਣੇ, ਜੋ ਦੇਣ ਵਾਲਾ ਵਾਹਿਗੁਰੂ ਪਰਮਾਤਮਾ ਹੈ, ਉਸ ਨੂੰ ਇਹ ਨਹੀਂ ਜਾਣਦਾ। ਇਹ ਮਨੁੱਖ ਦੀ ਆਪਣੀ ਮੂਰਖਤਾ ਹੈ। ਜਿਸ ਤਰ੍ਹਾਂ ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਦਾਤ ਜੋਤ ਸੂਰਤ ਸਭ ਤੇਰੀ, ਬਹੁਤ ਸਿਆਣਪ ਹਉਮੈ ਮੇਰੀ। ਇਹ ਜਿਤਨੀਆਂ ਵੀ ਦਾਤਾਂ ਨੇ, ਇਹ ਵਾਹਿਗੁਰੂ ਦੀਆਂ ਨੇ। ਜੋ ਅੰਦਰ ਜੋਤ ਟਿਕਾਈ ਹੈ ਇਸ ਸਰੀਰ ਦੇ ਵਿੱਚ, ਜੋ ਜਿੰਦ ਦਿੱਤੀ ਹੈ, ਜੋ ਪ੍ਰਾਣ ਦਿੱਤੇ ਹਨ ਵਾਹਿਗੁਰੂ ਜੀ ਨੇ, ਤੇ ਮੈਲੀ ਸੁਰਤ ਕਰਕੇ ਕਹਿ ਦਿੰਦਾ ਹੈ, ਬਹੁਤ ਸਿਆਣਪ ਹਉਮੈ ਮੇਰੀ। ਬਹੁਤ ਸਾਰੀਆਂ ਸਿਆਣਪਾਂ ਚਤੁਰਾਈਆਂ ਦਿਖਾਉਂਦੇ ਹੋਇਆਂ ਕਿ ਇਹ ਸਭ ਕੁਝ ਮੇਰਾ ਹੈ, ਮੇਰਾ ਹੈ। ਇਹ ਮੇਰਾ ਮੇਰਾ ਮਨੁੱਖ ਕਰਦਾ ਹੈ, ਕਿਉਂਕਿ ਪਾਤਸ਼ਾਹ ਜੀ ਗੁਰਬਾਣੀ ਵਿੱਚ ਫਰਮਾਉਂਦੇ ਹਨ, ਮਾਇਆ ਮੋਹਿ ਸਗਲ ਜਗ ਛਾਇਆ, ਕਾਮਣ ਦੇਖ ਕਾਮ ਲੁਭਾਇਆ, ਸੁਤ ਕੰਜਨ ਸਿਉ ਹੇਤ ਵਧਾਇਆ, ਸਭ ਕਿਛ ਆਪਣਾ ਇੱਕ ਰਾਮ ਪਰਾਇਆ। ਜਿਤਨੇ ਵੀ ਇਹ ਧਨ, ਦੌਲਤ, ਪਦਾਰਥ, ਜ਼ਮੀਨ, ਜਾਇਦਾਦ ਹੈ, ਇਹ ਸਭ ਕੁਝ ਦੇ ਉੱਪਰ ਆਪਣਾ ਕਬਜ਼ਾ ਕਰਕੇ ਰੱਖਦਾ ਹੈ। ਧੀਆਂ, ਪੁੱਤਰ, ਸਮਾਜ, ਜੋ ਕੁਝ ਵੀ ਇਸ ਨੂੰ ਮਿਲਿਆ ਹੈ, ਇਹ ਕਹਿਣ ਲੱਗਾ ਜੀ ਸਭ ਕੁਝ ਮੇਰਾ ਹੈ। ਜੇ ਮੇਰਾ ਨਹੀਂ ਤਾਂ ਉਹ ਵਾਹਿਗੁਰੂ ਦਾ ਨਾਮ ਨਹੀਂ, ਜੇ ਮੇਰਾ ਨਹੀਂ ਤਾਂ ਉਹ ਪ੍ਰਭੂ ਨਹੀਂ ਹੈ। ਸਭ ਕੁਝ ਆਪਣਾ, ਇੱਕ ਰਾਮ ਪਰਾਇਆ। ਬਸ ਉਸ ਵਾਹਿਗੁਰੂ ਨੂੰ, ਪ੍ਰਮਾਤਮਾ ਨੂੰ ਇਹ ਪਰਾਇਆ, ਇਹ ਬਿਗਾਨਾ ਸਮਝਦਾ ਹੈ। ਇਹ ਮਾਇਆ ਦਾ ਮੋਹ, ਮਾਇਆ ਦੀ ਅਗਿਆਨਤਾ ਇਸ ਦੇ ਸਿਰ ਚੜ੍ਹ ਕੇ ਬੋਲਦੀ ਹੈ। ਇਸ ਲਈ ਇਹ ਮਨੁੱਖ ਦੁਖੀ ਰਹਿੰਦਾ ਹੈ ਤੇ ਇਹ ਹਮੇਸ਼ਾ ਕੰਗਾਲ, ਗਰੀਬ ਤੇ ਫਕੀਰ ਬਣਿਆ ਰਹਿੰਦਾ ਹੈ। ਵਾਹਿਗੁਰੂ ਨੇ ਤਾਂ ਸਾਰੀ ਦੁਨੀਆ ਦੇ ਵਿੱਚ ਜਿਤਨੀ ਮਨੁੱਖਤਾ ਹੈ, ਉਹਨਾਂ ਸਾਰਿਆਂ ਨੂੰ ਬਾਦਸ਼ਾਹ ਬਣਾਇਆ ਹੈ, ਸ਼ਹਿਨਸ਼ਾਹ ਬਣਾਇਆ ਹੈ, ਪਰ ਇਹ ਜੋ ਅੰਦਰ ਵਾਹਿਗੁਰੂ ਨੇ ਖਜ਼ਾਨਾ ਰੱਖਿਆ ਹੈ, ਉਸ ਖਜ਼ਾਨੇ ਵੱਲ ਤੇ ਇਹ ਕਦੀ ਦੇਖਦਾ ਹੀ ਨਹੀਂ ਹੈ। ਇਹ ਬਾਹਰਲੀ ਧਨ ਦੌਲਤ ਇਕੱਠੇ ਕਰਨ ਵਾਸਤੇ ਸਾਰੀ ਜ਼ਿੰਦਗੀ ਦੌੜਦਾ ਰਹਿੰਦਾ ਹੈ, ਭੱਜਦਾ ਰਹਿੰਦਾ ਹੈ, ਪਰੇਸ਼ਾਨ ਹੁੰਦਾ ਰਹਿੰਦਾ ਹੈ। ਪਾਤਸ਼ਾਹ ਦੀ ਬਾਣੀ ਦਾ ਫਰਮਾਨ ਹੈ, ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ, ਅਛਤ ਰਾਜ ਬਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਜਿਵੇਂ ਉਦਾਹਰਨ ਦੇ ਤੌਰ ਤੇ ਇੱਕ ਕੋਈ ਬਾਦਸ਼ਾਹ ਸੀ, ਤੇ ਉਸ ਨੂੰ ਰਾਤ ਨੂੰ ਸੁੱਤਿਆਂ ਹੋਇਆਂ ਸੁਪਨਾ ਆਇਆ। ਸੁਪਨੇ ਵਿੱਚ ਉਹ ਦੇਖਦਾ ਹੈ ਭਿਖਾਰੀ ਬਣ ਗਿਆ, ਦਰ ਦਰ ਤੇ ਉਹ ਭੀਖ ਮੰਗਦਾ ਫਿਰਦਾ ਹੈ। ਤੇ ਭੀਖ ਮੰਗਦਿਆਂ ਮੰਗਦਿਆਂ ਇਸ ਨੂੰ ਕਿਸੇ ਨੇ ਇਸ ਦੇ ਕਟੋਰੇ ਦੇ ਵਿੱਚ ਖਿਚੜੀ ਪਾ ਦਿੱਤੀ ਤੇ ਇਸ ਨੇ ਸੋਚਿਆ, ਮੈਂ ਇੱਕ ਨਵੇਕਲੀ ਜਗ੍ਹਾ ਤੇ ਜਾ ਕੇ ਬੈਠ ਕੇ ਖਾਵਾਂਗਾ, ਆਪਣੇ ਪੇਟ ਦੀ ਭੁੱਖ ਮਿਟਾਵਾਂਗਾ। ਇਤਨੇ ਨੂੰ ਦੋ ਸਾਨ੍ਹ ਲੜਦੇ ਹੋਏ ਇਹਦੇ ਵੱਲ ਵਧੇ ਤੇ ਜਿਵੇਂ ਹੀ ਇਹਦੇ ਵੱਲ ਵਧੇ ਤਾਂ ਜਿਹੜਾ ਇਹਦੇ ਹੱਥ ਦੇ ਵਿੱਚ ਕਟੋਰਾ ਸੀ ਖਿਚੜੀ ਵਾਲਾ, ਉਹ ਗਿਰ ਗਿਆ ਤੇ ਇਸ ਨੂੰ ਆਪਣੇ ਆਪ ਨੂੰ ਵੀ ਸੱਟਾਂ ਤੇ ਚੋਟਾਂ ਲੱਗ ਗਈਆਂ। ਫਿਰ ਉੱਥੇ ਬੜਾ ਰੋਇਆ, ਬੜਾ ਰੁਦਨ ਕੀਤਾ ਇਸ ਨੇ। ਪਰ ਜਦੋਂ ਸਵੇਰੇ ਇਸ ਦੀ ਅੱਖ ਖੁੱਲ੍ਹੀ ਤਾਂ ਉਸ ਨੇ ਕੀ ਪਾਇਆ ਕਿ ਉਹ ਤਾਂ ਰਾਜਾ ਹੈ, ਉਹ ਸਿੰਘਾਸਨ ਤੇ ਬੈਠਾ ਹੈ। ਇਸੇ ਤਰ੍ਹਾਂ ਵਾਹਿਗੁਰੂ ਜੀ ਨੇ ਸਭ ਨੂੰ ਬਾਦਸ਼ਾਹ ਬਣਾ ਕੇ ਭੇਜਿਆ ਹੈ, ਪਰ ਅੰਦਰ ਦੇ ਖਜ਼ਾਨੇ ਵੱਲ ਇਹ ਕਦੇ ਤੱਕਦਾ ਨਹੀਂ, ਅੰਦਰ ਦੇ ਖਜ਼ਾਨੇ ਨੂੰ ਕਦੇ ਇਹ ਦੇਖਦਾ ਨਹੀਂ ਹੈ। ਇਸ ਕਰਕੇ ਸਾਰੀ ਜ਼ਿੰਦਗੀ ਇਹ ਦੁਖੀ ਹੁੰਦਾ ਰਹਿੰਦਾ ਹੈ ਤੇ ਰੋਂਦਾ ਰਹਿੰਦਾ ਹੈ। ਮਾਇਆ ਇਸ ਨੂੰ ਆਪਣੇ ਹੱਥਾਂ ਦੇ ਵਿੱਚ ਨਚਾਉਂਦੀ ਰਹਿੰਦੀ ਹੈ। ਜਿਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਨੇ ਕਿਹਾ ਨਾ, ਮਾਟੀ ਕੋ ਪੁਤਰਾ ਕੈਸੇ ਨਚਤ ਹੈ, ਦੇਖੇ ਦੇਖੇ ਸੁਣੇ ਬੋਲੇ, ਦੌਰਿਓ ਫਿਰਤ ਹੈ, ਜਬ ਕਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਬਸ ਜਦੋਂ ਮਾਇਆ ਆਉਂਦੀ ਏ, ਉਦੋਂ ਨੱਚਦਾ ਏ, ਟੱਪਦਾ ਏ, ਤੇ ਜਦੋਂ ਮਾਇਆ ਚਲੀ ਜਾਂਦੀ ਏ, ਉਦੋਂ ਇਹ ਬੋਬਾਂ ਮਾਰ ਕੇ ਰੋਂਦਾ ਹੈ। ਪਰ ਮੰਗਦਾ ਇਹ ਇਸ ਧਨ ਦੌਲਤ ਨੂੰ ਹੀ ਹੈ, ਪਦਾਰਥਾਂ ਨੂੰ ਮੰਗਦਾ ਹੈ। ਜਿਸ ਤਰ੍ਹਾਂ ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਕਿਹਾ ਹੈ, ਹਰ ਕਸ ਬਾ ਜਹਾਂ ਨਸਬ ਓ ਨੁਮਾ ਮੇ ਖਾਹਦ, ਅਸਪ ਓ ਸ਼ੁਤਰ ਓ ਫੀਲ ਓ ਤਿਲਾ ਮੇ ਖਾਹਦ, ਹਰ ਕਸ ਜੇ ਬਰਾਏ ਖੇਸ ਚੀਜ਼ੇ ਖਾਹਦ, ਗੋਇਆ ਜ਼ ਖੁਦਾ ਯਾਦੇ ਖੁਦਾ ਮੇ ਖਾਹਦ। ਸਾਰੀ ਜ਼ਿੰਦਗੀ ਬਚਪਨ ਤੋਂ ਲੈ ਕੇ, ਬਚਪਨ ਦੇ ਵਿੱਚ ਛੋਟੇ ਖਿਡੌਣੇ ਮੰਗਦਾ ਏ, ਜਦੋਂ ਵੱਡਾ ਹੋ ਜਾਂਦਾ ਹੈ ਤਾਂ ਇਸ ਦੇ ਖਿਡੌਣੇ ਹੋਰ ਵੀ ਵੱਡੇ ਹੋ ਜਾਂਦੇ ਨੇ, ਪਰ ਜਦੋਂ ਇਹ ਬੁੱਢਾ ਹੁੰਦਾ ਹੈ ਤਾਂ ਉਦੋਂ ਇਸ ਦੇ ਖਿਡੌਣੇ ਉਸ ਤੋਂ ਵੀ ਵੱਡੇ ਹੋ ਜਾਂਦੇ ਨੇ। ਇਸ ਦੀ ਤ੍ਰਿਸ਼ਨਾ ਦੀ ਅੱਗ ਜਿਹੜੀ ਹੈ ਉਹ ਬੁਝਦੀ ਨਹੀਂ, ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਕੋਟ ਜੋਰੇ ਲੱਖ ਕਰੋਰੇ, ਮਨ ਨਾ ਹੋਰੇ, ਪਰੇ ਪਰੇ ਕੋ ਲੁਝੀਏ, ਪਰਾਂ ਪਰਾਂ ਹੋਰ ਹੋਰ, ਅਗਾਂਹ ਤੋਂ ਅਗਾਂਹ ਇਸ ਦੀ ਤ੍ਰਿਸ਼ਨਾ ਹਮੇਸ਼ਾ ਵੱਧਦੀ ਜਾਂਦੀ ਹੈ। ਤਾਂ ਇਸ ਤਰ੍ਹਾਂ ਕਦੇ ਵੀ ਇਸ ਦੇ ਅੰਦਰੋਂ ਇਹ ਪਦਾਰਥਾਂ ਦੀ ਭੁੱਖ ਮਿਟਦੀ ਨਹੀਂ ਹੈ। ਸਾਧ ਸੰਗਤ ਜੀਓ, ਜੇਕਰ ਇਸ ਦਾ ਅੰਦਰ ਵਾਲੀ ਦੌਲਤ, ਜੋ ਅੰਦਰ ਖਜ਼ਾਨਾ ਵਾਹਿਗੁਰੂ ਨੇ ਸਾਂਭ ਕੇ ਰੱਖਿਆ ਹੈ ਇਸੇ ਵਾਸਤੇ, ਪਰ ਉਧਰ ਇਹ ਤੱਕਦਾ ਨਹੀਂ, ਉਧਰ ਇਹ ਵੇਖਦਾ ਨਹੀਂ ਹੈ।
ਤੇ ਉਹ ਪਦਾਰਥਾਂ, ਜਿਹੜੇ ਬਾਹਰਲੀ ਪਦਾਰਥ ਹਨ, ਉਹਨਾਂ ਪਦਾਰਥਾਂ ਨੂੰ ਦੇਖ ਦੇਖ ਕੇ ਇਹ ਪਾਗਲ ਹੋ ਜਾਂਦਾ ਹੈ, ਇਹ ਸ਼ੁਦਾਈ ਹੋ ਜਾਂਦਾ ਹੈ, ਇਹ ਝੱਲਾ ਹੋ ਜਾਂਦਾ ਹੈ। ਕਿਉਂਕਿ ਮਹਾਰਾਜ ਦੀ ਬਾਣੀ ਕਹਿੰਦੀ ਹੈ, ਜੋਬਨ ਧਨ ਪ੍ਰਭਤਾ ਕੇ ਮਦ ਮੈਂ ਅਹਿਨਿਸ ਰਹੇ ਦੀਵਾਨਾ। ਜਵਾਨੀ, ਪਦਾਰਥ, ਧਨ, ਦੌਲਤ, ਜ਼ਮੀਨ, ਜਾਇਦਾਦ ਨੂੰ ਵੇਖ ਕੇ ਇਹ ਬੰਦੇ ਨੂੰ ਇਤਨਾ ਨਸ਼ਾ ਚੜ੍ਹ ਜਾਂਦਾ ਹੈ ਕਿ ਉਹ ਨਸ਼ਾ ਉਤਰਦਾ ਨਹੀਂ। ਆਹ ਜਿਹੜੇ ਦੁਨਿਆਵੀ ਨਸ਼ੇ ਨੇ, ਇਹ ਤਾਂ ਮਿਟ ਜਾਂਦੇ ਨੇ, ਇਹਨਾਂ ਦਾ ਨਸ਼ਾ ਉਤਰ ਜਾਂਦਾ ਹੈ, ਪਰ ਜਿਨ੍ਹਾਂ ਨੂੰ ਇਹ ਧਨ ਦਾ, ਜਵਾਨੀ ਦਾ ਤੇ ਪਦਾਰਥਾਂ ਦਾ ਨਸ਼ਾ ਚੜ੍ਹਿਆ ਹੈ, ਉਹ ਨਸ਼ਾ ਕਦੇ ਉਤਰਦਾ ਨਹੀਂ। ਜਿਵੇਂ ਕਿ ਜੋ ਔਰੰਗਜ਼ੇਬ ਸੀ, ਪਹਾੜੀ ਰਾਜੇ ਸਨ ਅਤੇ ਵਜ਼ੀਰ ਖਾਨ ਸੀ, ਇਹਨਾਂ ਨੂੰ ਨਸ਼ਾ ਚੜ੍ਹਿਆ ਕਿ ਉਹਨਾਂ ਦੇ ਕੋਲ ਰਾਜ ਭਾਗ ਹੈ, ਉਹਨਾਂ ਦੇ ਕੋਲ ਸੈਨਾਵਾਂ ਹਨ, ਉਹਨਾਂ ਕੋਲ ਫੌਜਾਂ ਹਨ, ਉਹਨਾਂ ਦੇ ਕੋਲ ਦੂਰ ਦੁਰਾਡੇ ਤੱਕ ਬਹੁਤ ਵੱਡਾ ਵਿਸ਼ਾਲ ਰਾਜ ਹੈ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਅਸੀਂ ਪਕੜ ਲਵਾਂਗੇ। ਪਰ ਇਹ ਭੁਲੇਖਾ ਉਹਨਾਂ ਦਾ ਦੂਰ ਹੋ ਗਿਆ। ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਕਿਹਾ, ਗਿਣਤੀਆਂ ਦੇ ਨਾਲ ਨਹੀਂ ਲੜਿਆ ਜਾ ਸਕਦਾ। ਇਹ ਤਾਂ ਜਿਸ ਦੇ ਹਿਰਦੇ ਦੇ ਵਿੱਚ ਵਾਹਿਗੁਰੂ ਦਾ ਨਾਮ ਵਸਦਾ ਹੈ, ਉਹ ਆਪਣੀ ਜਗ੍ਹਾ ਤੇ ਹਮੇਸ਼ਾ ਆਪਣੇ ਧਰਮ ਦੇ ਵਿੱਚ ਪਰਪੱਕ ਰਹਿੰਦਿਆਂ ਹੋਇਆਂ ਉਹ ਲੜਦਾ ਰਹਿੰਦਾ ਹੈ। ਜਿਵੇਂ ਕਿ ਕਦੇ 40 ਸਿੰਘ ਵੀ ਸਨ ਜੋ ਚਮਕੌਰ ਦੀ ਗੜ੍ਹੀ ਦੇ ਵਿੱਚ ਲੜਦੇ ਰਹੇ ਤੇ ਇੱਕ ਪਾਸੇ 10 ਲੱਖ ਦੀ ਫੌਜ ਸੀ, ਉਹ ਵੀ ਲੜ ਨਾ ਸਕੀ। ਫਿਰ ਕਦੇ ਇੱਕ ਸਿੰਘ ਰਹਿ ਗਿਆ, ਉਹ ਵੀ ਲੜਦਾ ਰਿਹਾ ਅਤੇ ਜਿਹੜੇ 40 ਲੱਖ, ਜੋ 10 ਲੱਖ ਫੌਜ ਸੀ, ਉਹਨਾਂ ਦੇ ਹੌਸਲੇ ਪਸਤ ਹੋ ਗਏ, ਉਹਨਾਂ ਦੇ ਹੌਸਲੇ ਟੁੱਟ ਗਏ ਕਿ ਇਹ ਕੀ ਹੋਇਆ, ਇੱਕ ਸਿੰਘ ਨੇ ਵੀ ਹੱਥ ਨਹੀਂ ਖੜ੍ਹੇ ਕੀਤੇ। ਇਸ ਲਈ ਇੱਕ ਹਿੰਦੀ ਦਾ ਕਵੀ ਇਹ ਕਹਿੰਦਾ ਹੈ, ਮਾਇਆ ਕੇ ਦੋਏ ਨਾਉ ਹੈ, ਕਰ ਦੋਏ ਯੁੱਧ ਮਾਰ, ਆਏ ਤੋ ਬਉਰਾਏ ਨਰ, ਜਾਏ ਤਾਂ ਕਰੇ ਖੁਆਰ। ਇਹ ਮਾਇਆ ਦੋ ਤਰਫਾ ਯੁੱਧ ਲੜਦੀ ਹੈ ਤੇ ਇਹਨਾਂ ਦੋ ਤਰਫਾ ਯੁੱਧ ਦੇ ਵਿੱਚ ਮਨੁੱਖ ਨੂੰ ਮਾਰ ਦਿੰਦੀ ਹੈ, ਮਨੁੱਖ ਨੂੰ ਖਤਮ ਕਰ ਦਿੰਦੀ ਹੈ। ਜੇਕਰ ਮਨੁੱਖ ਦੇ ਕੋਲ ਬਹੁਤ ਮਾਇਆ ਆ ਜਾਵੇ, ਬਹੁਤ ਦੌਲਤ ਆ ਜਾਵੇ, ਬਹੁਤ ਸਾਰੇ ਪਦਾਰਥ ਮਿਲ ਜਾਵਣ, ਬਹੁਤ ਵੱਡਾ ਰਾਜ ਭਾਗ ਮਿਲ ਜਾਵੇ, ਮਨ ਬਿਲਾਸ ਬਹੁ ਰੰਗ ਘਣਾ, ਦ੍ਰਿਸ਼ਟ ਭੂਲ ਖੁਸ਼ੀਆਂ, ਛਤਰਧਾਰ ਬਾਦਸ਼ਾਹੀਆਂ ਵੇ ਸਹਸੇ ਪਰੀਆਂ। ਇਹ ਕਵੀ ਵੀ ਕਹਿੰਦਾ ਹੈ, ਜੇਕਰ ਇਸ ਮਨੁੱਖ ਨੂੰ ਬਹੁਤ ਸਾਰਾ ਧਨ ਮਿਲ ਜਾਵੇ, ਰਾਜ ਭਾਗ ਮਿਲ ਜਾਵੇ, ਤਾਂ ਇਹ ਸ਼ੁਦਾਈ ਹੋ ਜਾਂਦਾ ਹੈ, ਪਾਗਲ ਹੋ ਜਾਂਦਾ ਹੈ, ਬੌਰਾ ਹੋ ਜਾਂਦਾ ਹੈ। ਜੇ ਜਾਏ ਤਾਂ ਕਰੇ ਖੁਆਰ, ਜੇ ਮਾਇਆ ਚਲੀ ਜਾਵੇ ਤਾਂ ਬੜਾ ਖਰਾਬ ਹੁੰਦਾ ਹੈ, ਫਿਰ ਇਹ ਰੁਦਨ ਵੀ ਕਰਦਾ ਹੈ।
ਇਸ ਤਰ੍ਹਾਂ ਕਿਹਾ ਹੈ, ਆਏ ਹੁਤੇ ਹੰਕਾਰ ਕਰੇ ਨਰ ਘੂਰ ਘੂਰ ਕੇ, ਜਬ ਜਾਏ ਤਾਂ ਮਰੇ ਨਰ ਝੂਰ ਝੂਰ ਕੇ। ਜਦੋਂ ਮਾਇਆ ਆਉਂਦੀ ਹੈ ਤਾਂ ਉਦੋਂ ਇਹ ਆਪਣੇ ਤੋਂ ਨੀਵੇਂ ਬੰਦੇ ਨੂੰ ਘੂਰ ਘੂਰ ਕੇ ਤੱਕਦਾ ਏ, ਤੇ ਜਦੋਂ ਚਲੀ ਜਾਂਦੀ ਏ ਉਦੋਂ ਝੁਰ ਝੁਰ ਕੇ ਇਹ ਮਰਦਾ ਹੈ। ਇਸ ਲਈ ਪਾਤਸ਼ਾਹ ਜੀ ਕਹਿੰਦੇ ਹਨ ਕਿ ਜੇ ਬਹੁਤਾ ਧਨ ਹੋਵੇ ਤਾਂ ਵੀ ਇਸ ਨੂੰ ਚਿੰਤਾ ਲੱਗੀ ਰਹਿੰਦੀ ਏ, ਜੇ ਨਾ ਹੋਵੇ ਤਾਂ ਵੀ ਇਹ ਝੂਰਦਾ ਰਹਿੰਦਾ ਹੈ ਹਮੇਸ਼ਾ। ਝੂਰਤ ਝੂਰਤ ਸਾਕਤ ਮੁਆ, ਇਸ ਤਰ੍ਹਾਂ ਝੁਰਦਿਆਂ ਝੁਰਦਿਆਂ ਇਹ ਮਰ ਜਾਂਦਾ ਹੈ, ਖਪ ਜਾਂਦਾ ਹੈ, ਪਰ ਇਸ ਦੀ ਕਦੇ ਭੁੱਖ ਅਤੇ ਪਿਆਸ ਨਹੀਂ ਮਿਟਦੀ। ਪਰ ਇਹ ਸਾਰੀ ਜ਼ਿੰਦਗੀ ਮਾਇਆ ਦਾ ਗੁਲਾਮ ਬਣਿਆ ਰਹਿੰਦਾ ਹੈ। ਮਾਇਆ ਇਸ ਨੂੰ ਜਿਵੇਂ ਜਿਵੇਂ ਨਚਾਉਂਦੀ ਹੈ, ਉਵੇਂ ਇਹ ਨੱਚਦਾ ਰਹਿੰਦਾ ਹੈ। ਇੱਕ ਟਾਲਸਟਾਏ ਲਿਖਾਰੀ ਹੋਇਆ ਹੈ, ਉਸ ਨੇ ਇੱਕ ਕਹਾਣੀ ਲਿਖੀ ਹੈ। ਉਹ ਕਹਿੰਦਾ ਹੈ ਕਿ ਇੱਕ ਦੰਪਤੀ, ਪਤੀ ਤੇ ਪਤਨੀ, ਆਪਣੇ ਘਰ ਦੇ ਵਿੱਚ ਬੜੇ ਖੁਸ਼ਹਾਲ ਜੀਵਨ ਬਤੀਤ ਕਰ ਰਹੇ ਸਨ। ਉਹ ਨਾਲ ਤੇ ਆਪਣੀ ਕਿਰਤ ਕਰਦੇ ਸਨ, ਕੰਮ ਕਰਦੇ ਸਨ, ਨਾਲ ਉਹ ਅੱਲਾ ਦੀ, ਪਰਮੇਸ਼ਰ ਦੀ, ਵਾਹਿਗੁਰੂ ਦੀ ਬੰਦਗੀ ਵੀ ਕਰਦੇ ਸਨ। ਤਾਂ ਇੱਕ ਵਾਰ ਸ਼ੈਤਾਨ ਨੇ, ਵੱਡੇ ਸ਼ੈਤਾਨ ਨੇ ਛੋਟੇ ਸ਼ੈਤਾਨ ਨੂੰ ਕਿਹਾ ਕਿ ਇਹ ਜੋ ਘਰ ਹਮੇਸ਼ਾ ਖੁਸ਼ਹਾਲ ਰਹਿੰਦਾ ਹੈ, ਇਸ ਨੂੰ ਕਿਉਂ ਨਾ ਹੋਵੇ ਰੁਲਾਇਆ ਜਾਵੇ, ਇਹਨੂੰ ਤੜਫਾਇਆ ਜਾਵੇ ਤੇ ਇਸ ਦੀ ਜਿਹੜੀ ਖੁਸ਼ਹਾਲੀ ਹੈ ਉਸ ਨੂੰ ਖੋਹ ਲਿਆ ਜਾਵੇ। ਤਾਂ ਜਿਹੜਾ ਛੋਟਾ ਸ਼ੈਤਾਨ ਹੈ ਉਸ ਨੇ ਕਿਹਾ, ਠੀਕ ਹੈ, ਇਹ ਕੰਮ ਹੋ ਜਾਵੇਗਾ। ਤਾਂ ਉਹ ਜੋ ਦਿਨੇ ਹਲ ਵਾਹਣ ਵਾਸਤੇ ਜਾਂਦਾ ਸੀ, ਪਤਨੀ ਉਸ ਨੂੰ ਰੋਟੀ ਬੰਨ੍ਹ ਕੇ ਤੇ ਉਸ ਦੇ ਕੁੜਤੇ ਦੀ ਜੇਬ ਦੇ ਵਿੱਚ ਇੱਕ ਪੋਣੇ ਦੇ ਵਿੱਚ ਬੰਨ੍ਹ ਕੇ ਦੇ ਦਿੰਦੀ ਸੀ। ਤਾਂ ਅੱਜ ਪਤਾ ਨਹੀਂ ਉਸ ਨੇ ਕੀ ਸ਼ੈਤਾਨ ਨੇ ਕੀਤਾ ਕਿ ਉਸ ਬੀਬੀ ਨੇ ਰੋਟੀ ਨਹੀਂ ਬੰਨ੍ਹੀ, ਬਲਕਿ ਕੱਲਾ ਪੋਣਾ ਹੀ ਉਸ ਦੇ ਜੇਬ ਦੇ ਵਿੱਚ ਪਾ ਦਿੱਤਾ। ਜਦੋਂ ਹਲ ਵਾਹੁੰਦਿਆਂ ਉਸਨੇ ਸੋਚਿਆ ਹੁਣ ਭੁੱਖ ਲੱਗੀ ਹੈ, ਤੇ ਬਲਦਾਂ ਨੂੰ ਇੱਕ ਪਾਸੇ ਬੰਨ੍ਹ ਕੇ ਉਸਨੇ ਸੋਚਿਆ ਆਪਣੀ ਭੁੱਖ ਮਿਟਾ ਲਵਾਂ, ਪਰ ਅੱਜ ਵਿੱਚ ਰੋਟੀ ਨਹੀਂ ਸੀ, ਕੱਲਾ ਪੋਣਾ ਹੀ ਸੀ। ਪਰ ਫਿਰ ਵੀ ਉਸਨੇ ਇਹ ਕਿਹਾ, ਕੋਈ ਗੱਲ ਨਹੀਂ, ਪਤਨੀ ਭੁੱਲ ਗਈ ਹੋਣੀ ਹੈ ਤੇ ਮੈਂ ਥੋੜ੍ਹਾ ਆਰਾਮ ਕਰ ਲੈਂਦਾ। ਪਾਣੀ ਪੀ ਕੇ ਉਸ ਤੋਂ ਬਾਅਦ ਉਹ ਫਿਰ ਹਲ ਵਾਹੁਣ ਲੱਗ ਪਿਆ। ਤੇ ਪਰ ਉਸਨੇ ਘਰ ਆ ਕੇ ਕੋਈ ਗੁੱਸਾ ਨਹੀਂ ਕੀਤਾ, ਕੋਈ ਕ੍ਰੋਧ ਨਹੀਂ ਕੀਤਾ। ਉਸਨੇ ਕਿਹਾ, ਭਾਗਵਾਨੇ, ਅੱਜ ਭੁੱਲ ਗਈ ਸੈਂ, ਕੱਲਾ ਪੋਣਾ ਹੀ ਪਾ ਦਿੱਤਾ, ਰੋਟੀ ਤੁਸੀਂ ਭੁੱਲ ਗਏ ਹੋ। ਤਾਂ ਉਹ ਫਿਰ ਉਸੇ ਤਰ੍ਹਾਂ ਖੁਸ਼ਹਾਲ ਜੀਵਨ ਬਤੀਤ ਕਰਨ ਲੱਗ ਪਏ। ਵੱਡੇ ਸ਼ੈਤਾਨ ਨੇ ਫਿਰ ਛੋਟੇ ਸ਼ੈਤਾਨ ਨੂੰ ਕਿਹਾ ਕਿ ਤੁਸੀਂ ਜੋ ਹੈ ਦੇਖ ਲਓ, ਤੁਹਾਡੇ ਸਾਰੇ ਯਤਨ ਨਿਸ਼ਫਲ ਚਲੇ ਗਏ, ਕੋਈ ਵੀ ਸਫਲ ਨਹੀਂ ਹੋਇਆ, ਉਹ ਤਾਂ ਉਸੇ ਤਰ੍ਹਾਂ ਖੁਸ਼ ਹਨ।
ਤਾਂ ਫਿਰ ਛੋਟੇ ਸ਼ੈਤਾਨ ਨੇ ਕਿਹਾ ਵੀ ਠੀਕ ਹੈ, ਮੈਨੂੰ ਵਕਤ ਚਾਹੀਦਾ ਹੈ, ਮੈਨੂੰ ਸਮਾਂ ਦਿਓਗੇ, ਮੈਂ ਸਮੇਂ ਦੇ ਵਿੱਚ ਸਭ ਕੁਝ ਤਹਿਸ ਨਹਿਸ ਕਰ ਦੇਵਾਂਗਾ, ਬਰਬਾਦ ਕਰ ਦੇਵਾਂਗਾ ਤੇ ਅੱਲਾ ਦੀ ਬੰਦਗੀ ਵੱਲੋਂ ਵੀ ਇਹਨਾਂ ਨੂੰ ਭੁਲਾ ਦੇਵਾਂਗਾ, ਭਟਕਾ ਦੇਵਾਂਗਾ, ਇਹਨਾਂ ਨੂੰ ਕੁਰਾਹੇ ਪਾ ਦੇਵਾਂਗਾ। ਉਹ ਕਹਿਣ ਲੱਗੇ, ਠੀਕ ਹੈ। ਵੱਡੇ ਸ਼ੈਤਾਨ ਨੇ ਕਹਿਤਾ, ਠੀਕ ਹੈ, ਸਮਾਂ ਲੈ ਲੈ। ਉਸ ਦੇ ਘਰ ਵਿੱਚ ਚਲਾ ਗਿਆ, ਕਹਿਣ ਲੱਗਾ, ਜੀ ਮੈਂ ਨੌਕਰ ਰਹਿਣਾ ਤੁਹਾਡੇ ਘਰ ਦੇ ਵਿੱਚ ਤੇ ਮੈਨੂੰ ਕੋਈ ਤਨਖਾਹ ਨਹੀਂ ਚਾਹੀਦੀ, ਮੈਨੂੰ ਕੋਈ ਪੈਸਾ ਨਹੀਂ ਚਾਹੀਦਾ, ਮੈਂ ਤਾਂ ਗਰੀਬ ਹਾਂ ਤੇ ਮੈਂ ਕੇਵਲ ਤੁਹਾਡੇ ਕੋਲ ਰੋਟੀ ਖਾਵਾਂਗਾ ਤੇ ਤੁਹਾਡਾ ਸਾਰੇ ਕੰਮ ਕਰਾਂਗਾ। ਤਾਂ ਉਹਨਾਂ ਨੇ ਕਿਹਾ, ਠੀਕ ਹੈ। ਤਾਂ ਜਦੋਂ ਖੇਤੀ ਕਰਨ ਲੱਗੇ ਤਾਂ ਸ਼ੈਤਾਨ ਨੇ ਕਿਹਾ, ਇਸ ਵਾਰੀ ਆਪਾਂ ਕਣਕ ਜੋ ਹੈ ਨਾ ਟਿੱਬੇ ਦੇ ਉੱਪਰ ਬੀਜਾਂਗੇ। ਤਾਂ ਉਹਨਾਂ ਨੇ, ਮਾਲਿਕ ਨੇ ਮੰਨ ਲਿਆ, ਟਿੱਬੇ ਤੇ ਕਣਕ ਬੀਜ ਦਿੱਤੀ। ਬੜੀ ਬਰਸਾਤ ਹੋਈ, ਬਹੁਤ ਬਰਸਾਤ ਹੋਈ ਤੇ ਲੋਕਾਂ ਦੀਆਂ ਫਸਲਾਂ ਡੁੱਬ ਗਈਆਂ ਪਾਣੀ ਦੇ ਵਿੱਚ, ਪਰ ਇਸ ਦੀ ਫਸਲ ਬਹੁਤ ਹੋਈ ਤੇ ਇਹ ਪਰਿਵਾਰ ਖੁਸ਼ ਰਹਿਣ ਲੱਗਾ। ਫਿਰ ਦੂਸਰੇ ਸਾਲ ਉਸਨੇ ਕਿਹਾ ਵੀ ਇਸ ਵਾਰੀ ਆਪਾਂ ਕਣਕ ਜੋ ਹੈ ਨੀਵੀਂ ਥਾਂ ਤੇ ਬੀਜਾਂਗੇ। ਤਾਂ ਨੀਵੀਂ ਥਾਂ ਤੇ ਬੀਜੀ ਕਣਕ, ਤਾਂ ਇਸ ਵਾਰ ਜਿਹੜੇ ਦੂਸਰੇ ਲੋਕ ਸਨ ਉਹਨਾਂ ਨੇ ਟਿੱਬਿਆਂ ਤੇ ਬੀਜ ਦਿੱਤੀ ਤੇ ਇਸ ਨੇ ਨੀਵੀਂ ਥਾਂ ਤੇ ਬੀਜ ਦਿੱਤੀ। ਤੇ ਇਸ ਵਾਰ ਬਰਸਾਤ ਜੋ ਹੈ ਬਹੁਤ ਘੱਟ ਹੋਈ ਸੀ, ਫਿਰ ਵੀ ਇਸ ਦੀ ਫਸਲ ਚੰਗੀ ਹੋ ਗਈ। ਪਰ ਜਿਹੜੇ ਦੂਸਰੇ ਲੋਕ ਸਨ ਉਹ 2 ਸਾਲਾਂ ਤੋਂ ਪਰੇਸ਼ਾਨ ਸਨ, ਉਹਨਾਂ ਦੀ ਫਸਲ ਹੋਈ ਨਹੀਂ ਸੀ। ਤੇ ਹੁਣ ਉਹ ਨੌਕਰ ਦੀ ਸਾਰੀ ਗੱਲ ਮੰਨਣ ਲੱਗ ਪਏ। ਨੌਕਰ ਨੇ ਇਹ ਕਿਹਾ, ਬਈ ਗੱਲ ਇਸ ਤਰ੍ਹਾਂ ਹੈ ਕਿ ਆਪਣੇ ਕੋਲ ਬਹੁਤ ਸਾਰਾ ਅਨਾਜ ਹੋ ਗਿਆ ਹੈ, ਆਪਾਂ ਇੱਕ ਪ੍ਰੋਗਰਾਮ ਬਣਾਈਏ, ਸਾਰੇ ਸਮਾਜ ਨੂੰ ਸੱਦੀਏ ਤੇ ਉਸ ਸਮਾਜ ਦੇ ਵਿੱਚ ਆਪਾਂ ਲੰਗਰ ਪਾਣੀ ਦਾ ਇੰਤਜ਼ਾਮ ਕਰੀਏ, ਸੋਹਣਾ ਪਦਾਰਥ ਬਣਾਵਾਂਗੇ। ਤਾਂ ਉਹਨਾਂ ਨੇ ਕਿਹਾ, ਠੀਕ ਹੈ। ਪਰ ਨਾਲ ਹੌਲੇ ਜਿਹੇ ਉਹਨੇ ਇਹ ਵੀ ਕਹਿ ਦਿੱਤਾ, ਦੇਖੋ ਬਹੁਤ ਵੱਡੀ ਖੁਸ਼ੀ ਹੋਈ ਹੈ, ਇਸ ਲਈ ਰੋਟੀ ਦੇ ਨਾਲ ਆਪਾਂ ਇਹਨਾਂ ਨੂੰ ਜਿਹੜੇ ਨਸ਼ੇ ਹਨ, ਸ਼ਰਾਬ ਹੈ, ਉਹ ਵੀ ਦੇ ਦਈਏ। ਤਾਂ ਉਹ ਮਾਲਿਕ ਮੰਨ ਗਿਆ, ਉਹਨਾਂ ਨੇ ਸ਼ਰਾਬ ਵੀ ਪਰੋਸ ਦਿੱਤੀ ਅਤੇ ਜਿਹੜੀ ਪਤਨੀ ਹੈ ਉਹ ਵੀ ਸਭ ਭੱਜ ਭੱਜ ਕੇ ਸੇਵਾ ਕਰ ਰਹੀ ਹੈ, ਦੌੜ ਦੌੜ ਕੇ। ਤੇ ਇਸ ਤਰ੍ਹਾਂ ਨਸ਼ਾ ਕਰਦਿਆਂ ਉਸ ਦੀ ਪਤਨੀ ਨੇ ਵੀ ਨਸ਼ਾ ਕਰ ਲਿਆ ਅਤੇ ਉਹ ਗਿਰ ਗਈ। ਗਿਰਨ ਤੇ ਉਹ ਲੋਕ ਹੱਸ ਪਏ। ਫਿਰ ਉਹਨਾਂ ਦੇ ਹੱਸਣ ਤੇ ਪਤੀ ਨੂੰ ਗੁੱਸਾ ਆ ਗਿਆ, ਉਸ ਨੇ ਉਹਨਾਂ ਨੂੰ ਮਾਰਿਆ ਕੁੱਟਿਆ, ਕਿਉਂਕਿ ਨਸ਼ਾ ਤਾਂ ਉਸਨੇ ਵੀ ਕੀਤਾ ਸੀ ਤੇ ਜਿਹੜੇ ਆਏ ਹੋਏ ਮਹਿਮਾਨ ਸਨ ਨਸ਼ਾ ਉਹਨਾਂ ਨੇ ਵੀ ਕੀਤਾ। ਉੱਥੇ ਖੂਨੋਂ ਖੂਨ ਹੋ ਗਏ ਤੇ ਇਸ ਤਰ੍ਹਾਂ ਉਹ ਸਾਰੀਆਂ ਜਿਹੜੀਆਂ ਖੁਸ਼ੀਆਂ ਸਨ ਉਹ ਗਮੀਆਂ ਦੇ ਵਿੱਚ ਤਬਦੀਲ ਹੋ ਗਈਆਂ। ਤਾਂ ਇਸ ਤਰ੍ਹਾਂ ਫਿਰ ਇਹ ਜਿਹੜੇ ਪੱਛਮੀ ਲੋਕ ਨੇ ਉਹ ਇਹ ਕਹਿ ਦਿੰਦੇ ਨੇ, ਕਿਉਂਕਿ ਜਿਹੜਾ ਸ਼ੈਤਾਨ ਹੈ ਇਹ ਸ਼ੈਤਾਨ ਤਾਂ ਰੱਬ ਦੇ ਸਾਹਮਣੇ ਵੀ ਅਹੰਕਾਰ ਨਾਲ ਖੜਾ ਹੋ ਗਿਆ ਸੀ, ਕਿਉਂਕਿ ਜਦੋਂ ਸਾਰੇ ਫਰਿਸ਼ਤਿਆਂ ਨੂੰ ਕਿਹਾ ਸੀ ਕਿ ਇਹ ਆਦਮ ਦੇ ਸਾਹਮਣੇ ਝੁਕੋ, ਇਸ ਨੂੰ ਸਲਾਮ ਕਰੋ, ਤਾਂ ਸਾਰੇ ਫਰਿਸ਼ਤਿਆਂ ਨੇ ਆ ਕੇ ਸਲਾਮ ਕੀਤਾ, ਪਰ ਸ਼ੈਤਾਨ ਨੇ ਨਹੀਂ ਕੀਤਾ। ਸ਼ੈਤਾਨ ਨੇ ਇਹ ਕਿਹਾ, ਕਿਉਂਕਿ ਮੈਂ ਅਗਨ ਤੱਤ ਤੋਂ ਬਣਿਆ ਹਾਂ ਤੇ ਇਸ ਵਾਸਤੇ ਇਹ ਮਿੱਟੀ ਤੱਤ ਤੋਂ ਬਣੇ ਨੇ, ਇਸ ਲਈ ਮੈਂ ਇਹਨਾਂ ਦੇ ਅੱਗੇ ਸਜਦਾ ਨਹੀਂ ਕਰਾਂਗਾ। ਉਹ ਅਹੰਕਾਰੀ ਹੋ ਗਿਆ ਤੇ ਪਰਮਾਤਮਾ ਨੇ ਆਪਣੀ ਦਰਗਾਹ ਦੇ ਵਿੱਚੋਂ ਇਸ ਨੂੰ ਧੱਕ ਦਿੱਤਾ, ਇਸ ਨੂੰ ਹੇਠਾਂ ਸੁੱਟ ਦਿੱਤਾ। ਤੇ ਨਾਲ ਫਿਰ ਉਹ ਕਹਿੰਦੇ ਨੇ ਪੱਛਮ ਦੇਸ਼ ਦੇ ਲੋਕ ਕਿ ਉਹ ਪਰਮਾਤਮਾ ਨੂੰ, ਅੱਲਾ ਨੂੰ ਇਹ ਕਹਿ ਕੇ ਤੁਰਿਆ ਕਿ ਠੀਕ ਹੈ, ਮੈਂ ਤੇਰੀ ਬਣਾਈ ਹੋਈ ਆਦਮ ਨੂੰ, ਤੇਰੇ ਬਣਾਏ ਹੋਏ ਮਨੁੱਖਾਂ ਨੂੰ ਵੀ ਤਬਾਹ ਕਰ ਦੇਵਾਂਗਾ, ਮੈਂ ਤੇਰੀ ਬੰਦਗੀ ਉਹਨਾਂ ਨੂੰ ਕਰਨ ਨਹੀਂ ਦੇਵਾਂਗਾ। ਤਾਂ ਇਹ ਬਸ ਦੋਸ਼ ਹੁਣ ਸ਼ੈਤਾਨ ਨੂੰ ਦੇ ਦਿੰਦੇ ਨੇ। ਜਿਵੇਂ ਸਾਡੇ ਵਾਲੇ ਵੀ ਇਹ ਕਹਿ ਦਿੰਦੇ ਨੇ ਕਿ ਇਹ ਜਿਹੜਾ ਕਲਯੁਗ ਸੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਆਇਆ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਇਹਨਾਂ ਨੇ ਜਗ੍ਹਾ ਮੰਗੀ ਕਿ ਮੈਨੂੰ ਵੀ ਜਗ੍ਹਾ ਦਿਓ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਹਿ ਦਿੱਤਾ ਕਿ ਜਦੋਂ ਪ੍ਰਸ਼ਾਦ ਵਰਤਾਇਆ ਜਾਵੇ, ਉਦੋਂ ਤੂੰ ਅੰਦਰ ਆ ਸਕਦਾ ਹੈ। ਤੇ ਬਸ ਹੁਣ ਸਿੱਖ ਜੋ ਨੇ, ਪ੍ਰਸ਼ਾਦ ਦੇ ਵੇਲੇ ਕਈ ਵਾਰੀ ਰੌਲਾ ਪੈ ਜਾਂਦਾ ਹੈ, ਲੰਗਰ ਦੀ ਵਾਰੀ ਰੌਲਾ ਪੈ ਜਾਂਦਾ ਤੇ ਕਹਿੰਦੇ ਜੀ ਹੁਣ ਸ਼ੈਤਾਨ ਆ ਗਿਆ, ਤੋ ਹੁਣ ਕਲਯੁਗ ਆ ਗਿਆ ਹੈ। ਤਾਂ ਇਹ ਦੋਸ਼ ਜਿਹੜਾ ਹੈ, ਆਪਣੇ ਔਗਣਾਂ ਨੂੰ ਛੁਪਾ ਕੇ ਤੇ ਅਸੀਂ ਕਿਧਰੇ ਨਾ ਕਿਧਰੇ ਦੋਸ਼ ਕਲਯੁਗ ਜਾਂ ਸ਼ੈਤਾਨ ਨੂੰ ਦੇ ਦਿੰਦੇ ਹਾਂ ਕਿ ਇਹ ਉਸ ਦਾ ਦੋਸ਼ ਹੈ, ਸਾਡਾ ਦੋਸ਼ ਨਹੀਂ ਹੈ। ਪਰ ਅਸਲ ਦੇ ਵਿੱਚ ਇਹ ਸਾਡੇ ਅੰਦਰ ਕਮੀ ਹੈ, ਸਾਡੇ ਔਗਣ ਹਨ ਤੇ ਇਹਨਾਂ ਔਗਣਾਂ ਨੂੰ ਅਸੀਂ ਜੋ ਹੈ ਕੇਵਲ ਕਲਯੁਗ ਕਹਿ ਕੇ ਟਾਲ ਦਿੰਦੇ ਹਾਂ ਤੇ ਕੋਈ ਉਹਨਾਂ ਨੂੰ ਸ਼ੈਤਾਨ ਕਹਿ ਕੇ ਟਾਲ ਦਿੰਦਾ ਹੈ। ਪਰ ਜਿਹੜੇ ਵਾਹਿਗੁਰੂ ਦੇ ਪਿਆਰੇ ਹਨ, ਉਹ ਕਿਹੋ ਜਿਹੀ ਵੀ ਅਵਸਥਾ ਆਵੇ, ਝੱਖੜ ਆਵੇ, ਤੂਫਾਨ ਆਵਣ, ਉਹ ਹਮੇਸ਼ਾ ਵਾਹਿਗੁਰੂ ਦੇ ਨਾਲ ਜੁੜੇ ਰਹਿੰਦੇ ਹਨ। ਜਿਸ ਤਰ੍ਹਾਂ ਕਿ ਜੰਗਲ ਦੇ ਵਿੱਚ ਅੱਗ ਲੱਗ ਜਾਵੇ ਤਾਂ ਜੰਗਲ ਦੇ ਜਿਹੜੇ ਜਾਨਵਰ ਨੇ, ਉਹ ਜੰਗਲ ਦੇ ਵਿੱਚੋਂ ਬਾਹਰ ਦੌੜ ਜਾਂਦੇ ਹਨ ਤੇ ਉਹ ਪਾਣੀ ਵੱਲ ਦੌੜਦੇ ਹਨ। ਪਰ ਮਨੁੱਖ ਜੋ ਹੈ, ਇੱਥੇ ਅੱਗ ਲੱਗੀ ਪਈ ਏ ਸੰਸਾਰ ਦੇ ਵਿੱਚ, ਵਿਕਾਰਾਂ ਦੀ ਅੱਗ ਲੱਗੀ ਹੋਈ ਏ, ਪਰ ਇਹ ਬੰਦਾ ਉੱਥੇ ਹੀ ਬੈਠਾ ਹੋਇਆ ਹੈ ਤੇ ਇਹ ਪਰਮਾਤਮਾ ਵੱਲ ਭੱਜ ਕੇ ਨਹੀਂ ਜਾ ਰਿਹਾ। ਤਾਂ ਇਸ ਤਰ੍ਹਾਂ ਮਨੁੱਖ ਜੋ ਹੈ ਹੰਕਾਰੀ ਹੋ ਜਾਂਦਾ ਹੈ, ਦੁਨੀਆ ਦੇ ਪਦਾਰਥ, ਧਨ, ਦੌਲਤ ਇਕੱਠੇ ਕਰਕੇ। ਮਾਇਆ ਸੰਚ ਰਾਜੇ ਅਹੰਕਾਰੀ, ਮਾਇਆ ਸਾਥ ਨਾ ਚਲੇ ਪਿਆਰੀ, ਮਾਇਆ ਮਮਤਾ ਹੈ ਬਹੁ ਰੰਗੀ, ਬਿਨ ਨਾਵੇਂ ਕੋ ਸਾਥ ਨਾ ਸੰਗੀ। ਇਹ ਮਾਇਆ ਵਰਤਣ ਵਾਸਤੇ ਹੈ, ਔਰ ਇਸ ਦੀ ਵਰਤੋਂ ਵਿਵਹਾਰ ਜੋ ਹੈ ਉਹ ਗੁਰਮਤਿ ਅਨੁਸਾਰ ਕੀਤੀ ਜਾਵੇ ਤਾਂ ਫਿਰ ਇਹਦੇ ਵਿੱਚੋਂ ਚੰਗਾ ਫਲ ਨਿਕਲਦਾ ਹੈ। ਜੇਕਰ ਇਸ ਦੀ ਦੁਰਵਰਤੋਂ ਕੀਤੀ ਜਾਵੇ ਤਾਂ ਇਹ ਮਨੁੱਖ ਨੂੰ ਤਬਾਹ ਕਰ ਦਿੰਦੀ ਹੈ, ਮਨੁੱਖ ਦੇ ਅਧਿਆਤਮਿਕ ਜੀਵਨ ਨੂੰ ਖਤਮ ਕਰ ਦਿੰਦੀ ਹੈ। ਇਸ ਲਈ ਕਿਹਾ ਹੈ, ਮਾਇਆ ਡੋਲਣੀ, ਕਬੀਰ ਮਾਇਆ ਡੋਲਣੀ ਪਵਨ ਛਕੋਲਣ ਹਾਰ, ਸੰਤਹੁ ਮਾਖਨ ਖਾਇਆ ਛਾਛ ਪੀਏ ਸੰਸਾਰ। ਸਾਰਾ ਸੰਸਾਰ ਲੱਸੀ ਪੀ ਰਿਹਾ ਹੈ, ਪਰ ਸੰਤ ਜਨਾਂ ਨੂੰ ਮੱਖਣ ਮਿਲਦਾ ਹੈ, ਗਿਆਨ ਦਾ ਮੱਖਣ, ਤੇ ਉਹ ਮਾਇਆ ਨੂੰ ਵਰਤਦੇ ਹਨ, ਗੁਰੂ ਦੇ ਦੱਸੇ ਅਨੁਸਾਰ ਵਰਤਦੇ ਹਨ, ਕਮਾਉਂਦੇ ਵੀ ਹਨ, ਸਭ ਕੁਝ ਕਰਦੇ ਹਨ, ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿੰਦੇ ਹੋਇਆਂ। ਪਰ ਜਿਹੜੇ ਮਨੁੱਖ ਅਹੰਕਾਰੀ ਨੇ, ਉਹ ਮਾਇਆ ਦੀ ਦੁਰਵਰਤੋਂ ਕਰਕੇ ਤੇ ਆਪਣਾ ਅਧਿਆਤਮਿਕ ਜੀਵਨ ਤਬਾਹ ਕਰ ਲੈਂਦੇ ਹਨ। ਸਾਧ ਸੰਗਤ ਜੀ, ਪ੍ਰਾਣੀ ਕੋ ਹਰ ਜਸ ਮਨ ਨਹੀਂ ਭਾਵੈ, ਅਹਨਿਸ ਮਗਨ ਰਹੇ ਮਾਇਆ ਮੈਂ, ਕਹੋ ਕੈਸੇ ਹਰ ਗੁਣ ਗਾਵੇ। ਇਹ ਪ੍ਰਾਣੀ ਦੇ ਨੂੰ ਵਾਹਿਗੁਰੂ ਪਰਮਾਤਮਾ ਦਾ ਨਾਮ ਚੰਗਾ ਨਹੀਂ ਲੱਗਦਾ, ਕਿਉਂਕਿ ਅਹਨਿਸ ਮਗਨ ਰਹੇ ਮਾਇਆ ਮੈਂ, ਰਾਤ ਦਿਨ ਸੁੱਤਿਆਂ, ਉੱਠਦਿਆਂ, ਜਾਗਦਿਆਂ, ਬੈਠਦਿਆਂ, ਮਾਇਆ ਮਨਹੁ ਨਾ ਵੀਸਰੇ, ਮੰਗੇ ਦਮਾ ਦਮ, ਸੋ ਪ੍ਰਭ ਚੇਤ ਨ ਆਵਈ, ਨਾਨਕ ਨਹੀਂ ਕਰਮ। ਤਾਂ ਇਸ ਤਰ੍ਹਾਂ ਇਸ ਨੂੰ ਉੱਠਦਿਆਂ ਬੈਠਦਿਆਂ ਮਾਇਆ ਦੇ ਹੀ ਚੇਤਾ ਆਉਂਦਾ ਹੈ ਤੇ ਮਾਇਆ ਦੇ ਵਿੱਚ ਇਹ ਮਗਨ ਰਹਿੰਦਾ ਹੈ, ਤਾਂ ਫਿਰ ਕਹੋ ਕੈਸੇ ਹਰ ਗੁਣ ਗਾਵੇ, ਕਿਵੇਂ ਵਾਹਿਗੁਰੂ ਜੀ ਦੇ ਗੁਣ ਗਾਵੇਗਾ। ਵੀਰ ਭੁਪਿੰਦਰ ਸਿੰਘ ਜੀ, ਜੋ ਆਪ ਜੀ ਨੇ ਦੇਖਿਆ ਹੋਵੇਗਾ ਸੰਗਤ ਜੀਓ, ਇਹ ਟੀਵੀ ਤੇ ਆਉਂਦੇ ਸਨ ਤੇ ਇਹ ਕੀਰਤਨ ਵੀ ਕਰਦੇ ਸਨ ਤੇ ਬੜੇ ਸੁਚੱਜੇ ਢੰਗ ਦੇ ਨਾਲ ਇਹ ਗੁਰਬਾਣੀ ਦੀ ਵਿਆਖਿਆ ਵੀ ਕਰਦੇ ਸਨ। ਇੱਕ ਦਿਨ ਉਹ ਆਪ ਆਪਣੀ ਰਸਨਾ ਤੋਂ, ਆਪਣੀ ਜ਼ੁਬਾਨ ਤੋਂ ਕਹਿ ਰਹੇ ਸਨ ਕਿ ਟੀਵੀ ਵਾਲੇ ਉਹਨਾਂ ਲੋਕਾਂ ਨੂੰ ਪੈਸਾ ਦਿੰਦੇ ਨੇ ਜੋ ਗੰਦਗੀ ਪਰੋਸਦੇ ਹਨ, ਜੋ ਅਸ਼ਲੀਲ ਗਾਣੇ, ਗੰਦੇ ਗਾਣੇ ਜੋ ਜਗਤ ਨੂੰ ਪਰੋਸਦੇ ਹਨ ਤੇ ਜਿਨ੍ਹਾਂ ਨੂੰ ਸੁਣ ਕੇ ਮਨ ਤਨ ਵੀ ਜਿਹੜਾ ਹੈ ਉਹ ਬੁਰਾ ਹੋ ਜਾਂਦਾ ਹੈ, ਗੰਦਗੀ ਨਾਲ ਭਰ ਜਾਂਦਾ ਹੈ, ਉਹਨਾਂ ਨੂੰ ਇਹ ਟੀਵੀ ਵਾਲੇ ਪੈਸੇ ਦਿੰਦੇ ਨੇ। ਪਰ ਅਸੀਂ ਕਿਉਂਕਿ ਰੱਬੀ ਬਾਣੀ, ਰੱਬ ਦੀਆਂ ਬਾਤਾਂ ਜੋ ਇਹ ਦੁਨੀਆ ਨੂੰ ਸੁਣਾਉਂਦੇ ਹਾਂ, ਰੱਬੀ ਕੀਰਤਨ ਸੁਣਾਉਂਦੇ ਹਾਂ, ਰੱਬੀ ਗਿਆਨ ਦਿੰਦੇ ਹਾਂ, ਤੇ ਸਾਨੂੰ ਟੀਵੀ ਵਾਲਿਆਂ ਨੂੰ ਪੈਸਾ ਦੇਣਾ ਪੈਂਦਾ ਹੈ ਵੱਡੀ ਗਿਣਤੀ ਵਿੱਚ। ਫਿਰ ਸਾਨੂੰ ਸੁਣਨ ਵਾਸਤੇ ਥੋੜੇ ਲੋਕ ਇਕੱਠੇ ਹੁੰਦੇ ਨੇ, ਪਰ ਜਿਹੜੇ ਅਸ਼ਲੀਲ ਗਾਣੇ ਪਰੋਸਦੇ ਹਨ, ਉਹਨਾਂ ਦੇ ਸੁਣਨ ਵਾਸਤੇ ਬਹੁਤ ਵੱਡੀ ਦੁਨੀਆ ਦਾ ਇਕੱਠ ਹੋ ਜਾਂਦਾ ਹੈ ਤੇ ਉਹਨਾਂ ਦੇ ਇਹ ਅਸ਼ਲੀਲ ਗਾਣੇ ਸੁਣਦੇ ਨੇ। ਇਹ ਦੁਨੀਆ ਜਿਹੜੀ ਹੈ ਉਲਟ ਪਾਸੇ ਜਾ ਰਹੀ ਹੈ। ਇਸ ਲਈ ਕਿਹਾ ਹੈ, ਸਾਧੋ ਇਹ ਜਗ ਭਰਮ ਭੁਲਾਨਾ, ਰਾਮ ਨਾਮ ਕਾ ਸਿਮਰਨ ਛੋਡਿਆ, ਮਾਇਆ ਹਾਥ ਬਿਕਾਨਾ। ਇਹ ਸਾਰਾ ਸੰਸਾਰ ਮਾਇਆ ਦੇ ਹੱਥ ਦੇ ਵਿੱਚ ਵਿਕਿਆ ਹੋਇਆ ਹੈ। ਇਸ ਤਰ੍ਹਾਂ ਸਤਿਗੁਰ ਪਾਤਸ਼ਾਹ ਜੀ ਫਰਮਾਉਂਦੇ ਹਨ।
ਅਤੇ ਜੋ ਪੱਛਮ ਦੇ ਵਿਦਵਾਨ ਹਨ, ਉਹ ਪੱਛਮ ਦੇ ਵਿਦਵਾਨ ਇਹ ਕਹਿੰਦੇ ਹਨ ਕਿ ਇਹ ਮਨੁੱਖ ਜੋ ਹੈ ਵਿਸ਼ਿਆਂ ਵਿਕਾਰਾਂ ਦੀ ਚਪੇਟ ਦੇ ਵਿੱਚ ਆਇਆ ਹੋਇਆ ਹੈ ਤੇ ਇਸ ਦੇ ਉੱਪਰ ਸ਼ੈਤਾਨ ਜਿਹੜਾ ਹੈ ਉਸਨੇ ਕਬਜ਼ਾ ਕਰ ਰੱਖਿਆ ਹੈ। ਸਾਧ ਸੰਗਤ ਜੀਓ, ਜਿਸ ਤਰ੍ਹਾਂ ਕਿ ਜਦੋਂ ਗੁਰੂ ਪਾਤਸ਼ਾਹ ਜੀ ਦੇ ਪਿਆਰੇ ਸਿੰਘ ਮੈਦਾਨੇ ਜੰਗ ਦੇ ਵਿੱਚ ਉਤਰਦੇ ਸਨ, ਤਾਂ ਇੱਕ ਵਾਰੀ ਉਹ ਰਾਜ ਮਹਿਲਾਂ ਦੇ ਵਿੱਚ ਚਲੇ ਗਏ ਤੇ ਰਾਜ ਮਹਿਲਾਂ ਦੇ ਵਿੱਚ ਜਦੋਂ ਪਹੁੰਚੇ ਤਾਂ ਉੱਥੇ ਇੱਕ ਵਾਰ ਬੀਬੀਆਂ ਸੋਨੇ ਦੇ ਗਹਿਣਿਆਂ ਦੇ ਨਾਲ ਲੱਦੀਆਂ ਹੋਈਆਂ ਬੈਠੀਆਂ ਸਨ। ਤੇ ਜਿਹੜੇ ਇਹ ਕਹਿੰਦੇ ਨੇ ਨਾ ਸ਼ੈਤਾਨ ਲੁੱਟ ਲੈਂਦਾ ਹੈ, ਪਰ ਗੁਰੂ ਦੇ ਸਿੱਖਾਂ ਦੇ ਉੱਪਰ ਜਰਾ ਜਿੰਨਾ ਵੀ ਇਹ ਸ਼ੈਤਾਨੀਅਤ ਦਾ ਪ੍ਰਭਾਵ ਨਹੀਂ ਪੈਂਦਾ। ਤਾਂ ਉੱਥੇ ਫਿਰ ਗੁਰੂ ਕੇ ਸਿੰਘਾਂ ਨੇ ਕਿਹਾ, ਭਾਈ ਇਹ ਤਾਂ ਬੀਬੀਆਂ ਨੇ। ਔਰ ਉੱਥੇ ਕਾਜੀ ਨੂਰ ਮੁਹੰਮਦ ਖਾਨ ਇਹ ਲਿਖਦਾ ਹੈ, ਜੇਕਰ ਸਿੰਘ ਚਾਹੁੰਦੇ ਤਾਂ ਉਹ ਜਿਹੜੀਆਂ ਬੀਬੀਆਂ ਗਹਿਣਿਆਂ ਦੇ ਨਾਲ, ਸੋਨਿਆਂ ਦੇ ਨਾਲ ਲੱਦੀਆਂ ਬੈਠੀਆਂ ਸਨ, ਉਹਨਾਂ ਦਾ ਸਾਰਾ ਗਹਿਣਾ ਗੱਟਾ ਇਹ ਲੁੱਟ ਸਕਦੇ ਸਨ। ਪਰ ਉੱਥੇ ਉਹ ਲਿਖਦਾ ਹੈ ਆਪਣੀ ਕਲਮ ਦੇ ਨਾਲ ਕਿ ਨਾ ਕੁਸੰਦ ਨਾ ਮਰਦ ਰਾ ਹੀਚ ਗਾਹ, ਗੁਰੇਜ਼ੰਦਾ ਰਾ ਹਮ ਨਾ ਗਿਰੰਦ ਰਹਾ, ਜ਼ਰੋ ਜ਼ੇਵਰੇ ਜ਼ਨ ਬਾ ਤਰਾਜ਼ ਨੀਜ਼, ਨਾ ਗਿਰੰਦ ਗਰ ਮੋਹਰਾ ਹਸਤੋ ਕਨੀਜ਼, ਕਿ ਜ਼ਨ ਗਰ ਜ਼ਮਾਂ ਹਸਤ ਬਰ ਹਸਤ ਪੀਰ, ਬਗੋਇੰਦ ਬੁੱਢੀਆਂ ਬਿਰੋ ਗੋਸ਼ਾ ਗੀਰ। ਉਹਨਾਂ ਨੇ ਇਤਨੀ ਗੱਲ ਕਹੀ ਕਿ ਐ ਦੋਸਤੋ, ਐ ਮਿੱਤਰੋ, ਐ ਗੁਰੂ ਕੇ ਪਿਆਰਿਓ, ਇਹ ਤਾਂ ਬੁੱਢੀਆਂ ਵਿਚਾਰੀਆਂ ਬੈਠੀਆਂ ਨੇ। ਇਹ ਕਹਿੰਦਿਆਂ ਹੋਇਆਂ ਉਹ ਵਾਪਸ ਚਲੇ ਗਏ। ਇੱਥੇ ਸ਼ੈਤਾਨ ਜਿਹੜਾ ਹੈ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੰਘਾਂ ਨੂੰ ਸਜਦਾ ਕਰਦਾ ਹੈ। ਪਰ ਪੱਛਮ ਵਾਲੇ ਵਿਦਵਾਨ ਇਹ ਕਹਿ ਦਿੰਦੇ ਨੇ, ਜਿੱਥੇ ਸ਼ੈਤਾਨ ਆ ਜਾਂਦਾ ਹੈ ਉੱਥੇ ਵੱਡੇ ਵੱਡੇ ਜੋ ਮਹਾਨ ਪੁਰਸ਼ ਨੇ ਉਹਨਾਂ ਦੇ ਜੀਵਨ ਦੀ ਰੂਪ ਰੇਖਾ ਬਦਲ ਜਾਂਦੀ ਹੈ ਅਤੇ ਉਹ ਵਿਕਾਰਾਂ ਦੀ ਦਲਦਲ ਦੇ ਵਿੱਚ ਧਸ ਜਾਂਦੇ ਨੇ। ਪਰ ਸਤਿਗੁਰ ਪਾਤਸ਼ਾਹ ਜੀ ਦਾ ਇਹ ਫਰਮਾਨ ਹੈ, ਪਲਕ ਦ੍ਰਿਸ਼ਟ ਦੇਖ ਭੂਲੋ ਆਕ ਨੀਮ ਕੋ ਤੁਮਰ। ਜਿਵੇਂ ਆਪਾਂ ਵੇਖੀਏ ਕਿ ਅੱਕ ਦੀਆਂ ਜਿਹੜੇ ਉਹਨਾਂ ਨੂੰ ਫਲ ਲੱਗੇ ਹੁੰਦੇ ਨੇ, ਨਿੰਮ ਨੂੰ ਲੱਗੇ ਹੁੰਦੇ ਨੇ, ਤੁੰਮਾ ਜਿਹੜਾ ਹੈ ਉਹ ਬਹੁਤ ਸੋਹਣਾ ਦਿਸਣ ਨੂੰ ਲੱਗਦਾ ਹੈ, ਪਰ ਜਦੋਂ ਉਹਨਾਂ ਨੂੰ ਖਾ ਕੇ ਵੇਖੀਏ ਤਾਂ ਉਹ ਜ਼ਹਿਰ ਤਰ੍ਹਾਂ ਬੜੇ ਕੌੜੇ ਹੁੰਦੇ ਹਨ। ਉਹਨਾਂ ਦਾ ਫਲ ਜਿਹੜਾ ਹੈ ਕੌੜਾ ਹੁੰਦਾ ਹੈ। ਇਸੇ ਤਰ੍ਹਾਂ ਜਿਹੜੇ ਮਨੁੱਖ ਬਾਹਰੀ ਅੱਖਾਂ ਦੇ ਨਾਲ ਸੋਹਣਾ ਸੁੰਦਰ ਸਰੂਪ ਦੇਖਦੇ ਹਨ, ਉਹ ਇਸੇ ਤਰ੍ਹਾਂ ਹੈ, ਜੈਸੋ ਸੰਗ ਬਿਸਿਅਰ ਸਿਉ ਹੈ ਰਹੇ, ਤੈਸੋ ਹੀ ਇਹ ਪਰ ਗ੍ਰਹਿ। ਜਿਵੇਂ ਕੋਈ ਕਵੇ ਕਿ ਮੈਂ ਜਿੱਥੇ ਸੱਪ ਬੈਠੇ ਨੇ, ਉਹਨਾਂ ਸੱਪਾਂ ਦੇ ਵਿੱਚ ਬੈਠ ਕੇ ਵਿਸਰਾਮ ਕਰ ਲੈਂਦਾ, ਉੱਥੇ ਸੋ ਲੈਂਦਾ ਹਾਂ, ਉੱਥੇ ਆਪਣੀ ਜ਼ਿੰਦਗੀ ਬਤੀਤ ਕਰ ਲੈਂਦਾ ਹਾਂ, ਤਾਂ ਉਸ ਦੀ ਜ਼ਿੰਦਗੀ ਦੇ ਵਿੱਚ ਜ਼ਹਿਰ ਘੁਲ ਜਾਵੇਗਾ, ਉਸ ਨੂੰ ਉੱਥੇ ਮੌਤ ਮਿਲੇਗੀ, ਹੋਰ ਕੁਝ ਨਹੀਂ ਮਿਲਣ ਲੱਗਾ। ਇਸੇ ਤਰ੍ਹਾਂ ਜਿਹੜੇ ਆਪਣੇ ਗ੍ਰਸਤੀ ਜੀਵਨ ਨੂੰ ਛੱਡ ਕੇ ਤੇ ਪਲਕ ਦ੍ਰਿਸ਼ਟ ਦੇਖ ਭੂਲੋ, ਆਖ ਨੀਮਕੋ ਤੁਮਰ, ਜਿਹੜੇ ਭੁੱਲ ਜਾਂਦੇ ਨੇ, ਤੱਕੇ ਨਾਰ ਪਰਾਈਆਂ ਲੁਕ ਅੰਦਰ ਠਾਣੀ, ਸੰਨੀ ਦੇਨ ਵਿਖਮ ਤਾਇ ਮਿੱਠਾ ਮਧ ਮਾਣੀ, ਕਰਮੀ ਆਪੋ ਆਪਣੀ ਆਪੇ ਪਛਤਾਣੀ। ਇੱਕ ਦਿਨ ਉਹਨਾਂ ਦੀ ਅਧਿਆਤਮਕ ਤੌਰ ਤੇ ਮੌਤ ਹੋ ਜਾਂਦੀ ਹੈ ਤੇ ਫਿਰ ਉਹ ਪਛਤਾਉਂਦੇ ਹਨ, ਕਿਉਂਕਿ ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁਖ ਪਾਵੇ, ਘਰੀ ਮੋਹਿਤ ਰੰਗ ਮਾਣੇ, ਫਿਰ ਬਹੁਰ ਬਹੁਰ ਪਛਤਾਵੇ। ਅੰਧੇ ਚੇਤ ਹਰ ਹਰ ਰਾਇਆ, ਤੇਰਾ ਸੋ ਦਿਨ ਨੇੜੇ ਆਇਆ। ਇਹ ਅੰਧੇ ਅਗਿਆਨੀ, ਦੇਖ ਤੇਰਾ ਉਹ ਮਰਨ ਦਾ ਦਿਨ ਨੇੜੇ ਆ ਗਿਆ ਹੈ। ਇਸ ਲਈ ਤੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦੀ ਬੰਦਗੀ ਕਰ ਲੈ, ਤੂੰ ਵਾਹਿਗੁਰੂ ਦਾ ਸਿਮਰਨ ਕਰ ਲੈ। ਜਿਸ ਤਰ੍ਹਾਂ ਪਾਤਸ਼ਾਹ ਜੀ ਕਹਿੰਦੇ ਨੇ, ਤੂੰ ਸੁਣ ਹਰਨਾ ਕਾਲਿਆ, ਕੀ ਵਾੜੀਏ ਰਾਤਾ ਰਾਮ, ਬਿਖ ਫਲ ਮੀਠਾ ਚਾਰ ਦਿਨ, ਫਿਰ ਹੋਵੇ ਤਾਤਾ ਰਾਮ, ਹੋਵੇ ਤਾਤਾ ਖਰਾ ਮਾਤਾ, ਨਾਮ ਬਿਨ ਪਰਤਾਪੈ, ਉਹ ਜੇਵ ਸਾਇਰ ਦੇ ਲਹਿਰੀ, ਬਿਜਲ ਜਿਵੇਂ ਚਮਕੈ, ਉਥੇ ਹਰ ਬਾਝ ਰਾਖਾ ਕੋਈ ਨਹੀਂ, ਸੋਇ ਤੁਝੇ ਵਿਸਾਰਿਆ, ਕਹੇ ਨਾਨਕ ਚੇਤ ਰੇ ਮਨ, ਮਰੇ ਹਰਨਾ ਕਾਲਿਆ। ਇਹ ਹਰਨ ਦੀ ਗੱਲ ਨਹੀਂ ਹੈ, ਇਹ ਮਨੁੱਖ ਦੀ ਗੱਲ ਹੈ ਕਿ ਐ ਕਾਲੇ ਮਨ ਵਾਲੇ ਮਨੁੱਖ, ਤੇਰਾ ਮਨ ਕਾਲਾ ਹੈ, ਤੇਰੇ ਵਿਚਾਰ ਕਾਲੇ ਨੇ, ਤੇਰੀ ਸੋਚ ਕਾਲੀ ਹੈ, ਤੇ ਇਸ ਲਈ ਤੂੰ ਆਪਣੇ ਮਨ ਦੇ ਵਿੱਚ ਚੰਗੀ ਵਿਚਾਰ ਨਹੀਂ ਲਿਆਉਂਦਾ ਹੈ, ਤੂੰ ਗੁਰੂ ਦੀ ਮੱਤ ਨਹੀਂ ਆਉਣ ਦਿੰਦਾ ਹੈ। ਪਰ ਯਾਦ ਰੱਖਣਾ, ਜਿਹੜੇ ਕਾਲੇ ਮਨ ਦੇ ਨਾਲ ਤੂੰ ਕਾਲੇ ਕੰਮ ਕਰ ਰਿਹਾ ਹੈ, ਤੇ ਉਹ ਇੱਕ ਦਿਨ ਤੇਰੇ ਲਈ ਦੁਖਦਾਈ ਹੋਣਗੇ। ਪਾਤਸ਼ਾਹ ਦੀ ਬਾਣੀ ਕਹਿੰਦੀ ਹੈ, ਕੁੰਡਲ ਕੇਸ ਕੁਸਮ ਤੇ ਧੌਲੇ, ਸਪਤ ਪਾਤਾਲ ਕੀ ਬਾਣੀ, ਲੋਚਨ ਸਮੇਂ ਬੁੱਧ ਬਲ ਨਾਠੀ, ਤਾ ਕਾਮ ਭਵਸ ਮਦਾਣੀ। ਜਿਸ ਤਰ੍ਹਾਂ ਕੋਈ ਬੰਦਾ ਬਚਪਨ ਤੋਂ ਜਵਾਨੀ, ਜਵਾਨੀ ਤੋਂ ਜਦੋਂ ਬੁੱਢਾ ਹੋ ਜਾਂਦਾ ਹੈ, ਤਾਂ ਕੀ ਇਹ ਵਿਕਾਰ ਉਹਨੂੰ ਛੱਡ ਦਿੰਦੇ ਨੇ? ਵਿਕਾਰ ਇਸ ਨੂੰ ਤਾਂ ਨਹੀਂ ਛੱਡਦੇ, ਵਿਕਾਰ ਇਸ ਦਾ ਪਿੱਛਾ ਕਰਦੇ ਰਹਿੰਦੇ ਹਨ। ਕੁੰਡਲ ਕੇਸ ਕੁਸਮ ਤੇ ਧੌਲੇ, ਕੁਸਮ ਫੁੱਲ ਨਾਲੋਂ ਵੀ ਇਸ ਦੇ ਜਿਹੜੇ ਕੇਸ ਹਨ ਸਿਰ ਦੇ ਜਾਂ ਦਾੜ੍ਹੀ ਦੇ, ਉਹ ਸਾਰੇ ਚਿੱਟੇ ਹੋ ਜਾਂਦੇ ਨੇ, ਪਰ ਇਸ ਦਾ ਮਨ ਚਿੱਟਾ ਨਹੀਂ ਹੁੰਦਾ, ਇਸ ਦਾ ਮਨ ਕਾਲੇ ਦਾ ਕਾਲਾ ਰਹਿੰਦਾ ਹੈ।
ਲੋਚਨ ਸਮੇਂ ਬੁੱਧ ਬਲ ਨਾਠੀ, ਤਾਂ ਕਾਮ ਪੌਸ ਮਧਾਣੀ ਅੰਗ ਸਰੀਰ ਦੇ ਸਾਰੇ ਸਥਿਰ ਹੋ ਜਾਂਦੇ ਨੇ, ਕਮਜ਼ੋਰ ਹੋ ਜਾਂਦੇ ਨੇ, ਅੱਖਾਂ ਦੀ ਨਜ਼ਰ ਖਤਮ ਹੋ ਜਾਂਦੀ ਹੈ, ਕੰਨਾਂ ਦੀ ਸਰੋਤ ਖਤਮ ਹੋ ਜਾਂਦੀ ਹੈ ਤੇ ਸਰੀਰ ਦੇ ਵਿੱਚ ਸੱਤਾ ਨਹੀਂ ਰਹਿੰਦੀ, ਤਾਕਤ ਨਹੀਂ ਰਹਿੰਦੀ, ਪਰ ਜਿਹੜੀ ਕਾਮ ਵਾਸਨਾ ਦੀ ਮਧਾਣੀ ਹੈ ਉਹ ਚੱਲਦੀ ਰਹਿੰਦੀ ਹੈ ਤੇ ਇਹਦੇ ਵਿਚਾਰਾਂ ਦੇ ਵਿੱਚ ਉਥਲ ਪੁਥਲ ਪੈਦਾ ਹੁੰਦੀ ਰਹਿੰਦੀ ਹੈ, ਕਿਉਂਕਿ ਇਹ ਗੁਰੂ ਦੇ ਸ਼ਬਦ ਨਾਲ ਨਹੀਂ ਜੁੜਿਆ, ਇਹ ਗੁਰੂ ਦੇ ਸ਼ਬਦ ਤੋਂ ਟੁੱਟ ਗਿਆ ਹੈ। ਜੋ ਗੁਰੂ ਦੇ ਸ਼ਬਦ ਤੋਂ ਟੁੱਟ ਜਾਂਦੇ ਨੇ, ਉਹਨਾਂ ਦੇ ਵਿਚਾਰਾਂ ਦੇ ਵਿੱਚ ਉਥਲ ਪੁਥਲ, ਭੁਚਾਲ ਆਉਂਦੇ ਨੇ, ਅੰਧੇਰੀਆਂ ਆਉਂਦੇ ਨੇ, ਤੂਫਾਨ ਆਉਂਦੇ ਨੇ ਤੇ ਫਿਰ ਉਹਨਾਂ ਤੂਫਾਨਾਂ ਦੇ ਵਿੱਚ ਉਹ ਟਿਕ ਨਹੀਂ ਸਕਦਾ, ਉਹ ਉੱਡ ਜਾਂਦਾ ਹੈ। ਔਰ ਜੇਕਰ ਅਸੀਂ ਟਿਕਾ ਚਾਹੁੰਦੇ ਹਾਂ ਤਾਂ ਫਿਰ ਆਪਣੇ ਗੁਰੂ ਦੇ ਉਪਦੇਸ਼ ਨੂੰ ਅਸੀਂ ਮੰਨੀਏ, ਸਵੀਕਾਰ ਕਰੀਏ। ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਤਿਗੁਰ ਪਾਤਸ਼ਾਹ ਜੀ ਕਿਰਪਾ ਕਰਨ, ਗੁਰੂ ਪਾਤਸ਼ਾਹ ਜੀ ਦੀ ਆਸ਼ੀਰਵਾਦ ਦਾ ਸਦਕਾ ਅਸੀਂ ਇਹਨਾਂ ਵਿਸ਼ਿਆਂ ਵਿਕਾਰਾਂ ਤੋਂ, ਇਹ ਮਾਇਆ ਦੀ ਮਾਰ ਤੋਂ ਬਚ ਜਾਈਏ ਤੇ ਗੁਰੂ ਪਾਤਸ਼ਾਹ ਦੇ ਹੁਕਮ ਨੂੰ ਹਮੇਸ਼ਾ ਸਿਰ ਮੱਥੇ ਤੇ ਰੱਖ ਕੇ ਪ੍ਰਵਾਨ ਕਰੀਏ। ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਪੋ ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।